ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਝੋਨੇ ਦਾ ਝਾੜ ਚਾਹੇ ਆਪਣਾ ਜਿਹੜਾ ਵੀ ਮਰਜ਼ੀ ਬੀਜ ਹੋਵੇ, ਜੇਕਰ ਆਪਾਂ ਸਹੀ ਸਮੇਂ ਤੇ ਪਨੀਰੀ ਦੀ ਬਿਜਾਈ ਕਰਦੇ ਹਾਂ, ਕਿਉਂਕਿ ਜਿਹੜਾ ਝੋਨੇ ਦਾ ਝਾੜ ਜੇ ਆਪਾਂ ਪਨੀਰੀ ਦੀ ਬਿਜਾਈ ਤੇ ਤੇ ਝੋਨੇ ਦੀ ਲਵਾਈ ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ। ਜੇਕਰ ਆਪਾਂ ਪਨੀਰੀ ਦੀ ਬਿਜਾਈ ਸਹੀ ਸਮੇਂ ਕੀਤੀ ਏ ਤੇ ਜੇਕਰ ਉਸ ਤੋਂ ਬਾਅਦ ਜੇਕਰ ਆਪਾਂ ਲਵਾਈ ਵੀ ਸਹੀ ਸਮੇਂ ਕਰਦੇ ਹਾਂ ਆਪਣੇ ਖੇਤ ਦੇ ਵਿੱਚ, ਤਾਂ ਆਪਣਾ ਝਾੜ ਬਹੁਤ ਵਧੀਆ ਆਵੇਗਾ। ਚਾਹੇ ਆਪਣੇ ਵੈਰਾਈਟੀ ਜੇਕਰ ਆਪਣੇ 100 ਮਣ ਝਾੜ ਦੇਣ ਵਾਲੀ ਵੀ ਵੈਰਾਈਟੀ ਹੋਵੇ, ਜੇਕਰ ਆਪਾਂ ਉਹਦੀ ਬਿਜਾਈ ਆਪਾਂ ਸਹੀ ਸਮੇਂ ਬਿਜਾਈ ਨਹੀਂ ਕਰਦੇ ਪਨੀਰੀ ਦੀ ਤੇ ਜਾਂ ਨਾ ਆਪਾਂ ਲਵਾਈ ਸਹੀ ਕਰਦੇ ਹਾਂ, ਤਾਂ ਚਾਹੇ ਉਹ ਆਪਣਾ ਜਿੰਨੀਆਂ ਮਰਜ਼ੀਆਂ ਸਪਰੇਹਾਂ, ਜਿੰਨੀਆਂ ਮਰਜ਼ੀਆਂ ਖਾਦਾਂ ਸਪਰੇਹਾਂ ਪਾਈ ਚੱਲੋ, ਉਹਦਾ ਝਾੜ ਜੇਕਰ ਫਿਰ ਆਪਣਾ ਵਧੀਆ ਨਹੀਂ ਆ ਸਕਦਾ, ਜੇਕਰ ਆਪਾਂ ਉਹਦੀ ਬਿਜਾਈ ਸਹੀ ਸਮੇਂ ਤੇ ਬਿਜਾਈ ਤੇ ਸਹੀ ਸਮੇਂ ਆਪਾਂ ਜੇਕਰ ਲਵਾਈ ਨਹੀਂ ਕਰਦੇ। ਕਿਉਂਕਿ ਜਿਹੜੀ ਆਪਣੀ ਪਨੀਰੀ ਏ, ਇਹ ਆਪਣਾ ਸਭ ਤੋਂ ਪਹਿਲਾ ਆਪਣਾ ਜੇਕਰ ਮੰਨ ਕੇ ਪਹਿਲਾ ਪੜਾਅ ਏ ਆਪਣੇ ਵਧੀਆ ਝਾੜ ਦੇਣ ਲਈ। ਇਸ ਨੂੰ ਜੇਕਰ ਆਪਾਂ ਸਹੀ ਸਮੇਂ ਆਪਾਂ ਬਿਜਾਈ ਕਰਦੇ ਹਾਂ, ਸਹੀ ਸਮੇਂ ਲਵਾਈ ਕਰਦੇ ਹਾਂ, ਤਾਂ ਆਪਣਾ ਝਾੜ ਐਟੋਮੈਟਿਕ ਹੀ ਯਾਨੀ ਕਿ ਬਹੁਤ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਕਿਉਂਕਿ ਜਿਵੇਂ ਆਪਣੇ PR 126 variety ਆਈ ਸੀ ਨਵੀਂ ਨਵੀਂ, ਤੇ ਜਿਹੜੇ ਕਿਸਾਨਾਂ ਵੀਰਾਂ ਨੇ ਆਪਣੇ ਇਹਨੂੰ ਅਗੇਤੀ ਲਾਉਣਾ ਸ਼ੁਰੂ ਕਰਤਾ ਸੀ ਤੇ ਉਹਨਾਂ ਦਾ ਝਾੜ ਯਾਨੀ ਕਿ ਉਹਨਾਂ ਨੇ ਇਹ ਵੈਰਾਈਟੀ ਯਾਨੀ ਕਿ ਫੇਲ ਹੋ ਚੁੱਕੀ ਸੀ ਇੱਕ ਵਾਰ, ਕਿਉਂਕਿ ਵੈਰਾਈਟੀ ਜ਼ਿਆਦਾ ਪਛੇਤੀ ਆਪਣੇ ਕਾਮਯਾਬ ਸੀ। ਇਸੇ ਤਰ੍ਹਾਂ ਜਿਹੜੀ ਆਪਣੇ ਹੁਣ PR 131 ਹੈ ਜਾਂ Supreme 110 ਵੈਰਾਈਟੀ, ਜੇਕਰ ਆਪਾਂ ਸਹੀ ਸਮੇਂ ਪਨੀਰੀ ਦੀ ਬਿਜਾਈ ਕਰਦੇ ਹਾਂ ਤੇ ਸਹੀ ਸਮੇਂ ਆਪਾਂ ਲਵਾਈ ਕਰਦੇ ਹਾਂ, ਤਾਂ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਕਿਉਂਕਿ ਕਈਆਂ ਵੀਰਾਂ ਦੇ ਕਮੈਂਟ ਵੀ ਆਏ ਸੀ ਕਿ ਜਿਹੜੀ ਆਪਾਂ PR 131 ਦੀ ਵੈਰਾਈਟੀ ਦੀ ਕਦੋਂ ਆਪਾਂ ਬਿਜਾਈ ਕਰਨੀ ਹੈ ਪਨੀਰੀ ਦੀ ਤੇ Supreme 110 ਝੋਨੇ ਦੀ ਕਦੋਂ ਆਪਾਂ ਇਹਦੀ ਬਿਜਾਈ ਕਰਨੀ ਹੈ, ਕਿਉਂਕਿ ਆਪਾਂ ਨੂੰ ਪਿਛਲੇ 2-3 ਸਾਲਾਂ ਤੋਂ ਇਹ ਆਪਾਂ ਵੈਰਾਈਟੀਆਂ ਦੋਨਾਂ ਦਾ ਆਪਾਂ ਨੂੰ ਤਜਰਬਾ ਹੈ ਵੀ ਕਿਹੜੇ ਤਰੀਕ ਨੂੰ ਇਹ ਵਧੀਆ ਝਾੜ ਦੇ ਸਕਦੀ ਹੈ। ਜੇਕਰ ਆਪਾਂ ਜ਼ਿਆਦਾ ਅਗੇਤੀ ਵੀ ਲਗਾਉਣੇ ਆ, ਜਿਵੇਂ ਆਪਾਂ Supreme 110 ਜਾਂ PR 131, ਤਾਂ ਫਿਰ ਵੀ ਇਸ ਦਾ ਝਾੜ ਵਧੀਆ ਨਹੀਂ ਆਉਂਦਾ। ਜੇਕਰ ਆਪਾਂ ਜਿਵੇਂ Supreme 110 ਜੇਕਰ ਆਪਾਂ ਪਛੇਤੀ ਲੈ ਜਾਂਦੇ ਹਾਂ, ਤਾਂ ਇਸ ਦਾ ਝਾੜ ਤਾਂ ਘਟਣਾ ਹੀ ਘਟਣਾ। ਇਸ ਤੋਂ ਇਲਾਵਾ ਜਿਹੜੀ ਆਪਣੇ ਹਲਦੀ ਰੋਗ ਦੀ ਬਿਮਾਰੀ, ਉਹ ਵੀ ਇਸ ਤੇ ਜ਼ਿਆਦਾ ਆਉਂਦੀ ਹੈ ਜੇਕਰ ਆਪਾਂ ਇਸ ਤੇ ਜ਼ਿਆਦਾ ਲੇਟ ਬਿਜਾਈ ਕਰਦੇ ਹਾਂ। ਤਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਅੱਜ ਦੀ ਵੀਡੀਓ ਆਪਣੇ Supreme 110 ਝੋਨੇ ਦੀ ਤੇ PR 131 ਦੀ ਪਨੀਰੀ ਦੀ ਬਿਜਾਈ ਵਾਸਤੇ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ Supreme 110 ਝੋਨੇ ਦੀ। ਜੇਕਰ ਆਪਾਂ ਇਹਦੀ ਆਪਾਂ ਝੋਨੇ ਦੀ ਲਵਾਈ ਆਪਾਂ ਦੇਖੀਏ ਵੀ ਆਪਾਂ ਕਦੋਂ ਲਵਾਈ ਕਰਨੀ ਹੈ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਆਪਾਂ ਝੋਨੇ ਦੀ ਲਵਾਈ ਕਰਨੀ, ਉਸ ਹਿਸਾਬ ਨਾਲ ਆਪਾਂ ਪਨੀਰੀ ਦੀ ਬਿਜਾਈ ਕਰ ਸਕਦੇ ਹਾਂ। ਇਹ ਨਹੀਂ ਵੀ ਆਪਾਂ ਪਨੀਰੀ ਦੀ ਬਿਜਾਈ ਆਪਾਂ ਜ਼ਿਆਦਾ ਅਗੇਤੀ ਕਰ ਦਈਏ ਜਾਂ ਪਛੇਤੀ ਕਰ ਦਈਏ, ਕਿਉਂਕਿ ਪਨੀਰੀ ਦੀ ਜੇਕਰ ਆਪਾਂ ਸਹੀ ਬਿਜਾਈ ਕਰਦੇ ਹਾਂ ਤਾਂ ਫਿਰ ਹੀ ਜਿਹੜੀ ਆਪਣੀ ਝੋਨੇ ਦੀ ਲਵਾਈ ਆਪਣੀ ਸਹੀ ਹੋਵੇਗੀ। ਤੇ ਜੇਕਰ ਆਪਾਂ Supreme 110 ਝੋਨੇ ਦੀ ਲਵਾਈ ਦੀ ਗੱਲ ਕਰੀਏ, 15 ਜੂਨ ਤੋਂ ਲੈ ਕੇ ਆਪਾਂ ਇਸ ਨੂੰ 25 ਜੂਨ ਤੱਕ ਜੇਕਰ ਆਪਾਂ ਲਵਾਈ ਕਰਦੇ ਹਾਂ, ਤਾਂ ਇਹਦਾ ਜਿਹੜਾ ਝਾੜ ਬਹੁਤ ਵਧੀਆ ਆਉਂਦਾ। ਜਿਵੇਂ ਆਪਾਂ ਇਸ ਨੂੰ ਲੇਟ ਲੈ ਕੇ ਜਾਂਦੇ ਹਾਂ, ਯਾਨੀ ਕਿ 30 ਆਪਾਂ ਜੂਨ ਤੇ ਜਾਂ 30 ਜੂਨ ਤੋਂ ਬਾਅਦ ਲੈ ਕੇ ਜਾਂਦੇ ਹਾਂ, ਤਾਂ ਇਸ ਦਾ ਝਾੜ ਤਾਂ ਘਟਣਾ ਹੀ ਘਟਣਾ। ਇਸ ਤੋਂ ਇਲਾਵਾ ਇਸ ਤੇ ਜਿਹੜੇ ਹਲਦੀ ਰੋਗ ਦਾ ਜ਼ਿਆਦਾ ਅਟੈਕ ਆ ਸਕਦਾ, ਕਿਉਂਕਿ ਉਦੋਂ ਜਿਹੜੇ ਆਪਣੇ ਮੌਸਮ ਦੇ ਵਿੱਚ ਨਮੀ ਜ਼ਿਆਦਾ ਹੋਣ ਲੱਗ ਪੈਂਦੀ ਹੈ ਤੇ ਜਿਸ ਨਾਲ ਆਪਣੇ ਫਿਰ ਇਹ ਜਿਹੜਾ ਹਲਦੀ ਰੋਗ ਦੀ ਜ਼ਿਆਦਾ ਸਮੱਸਿਆ ਆਪਣੇ ਆਉਣ ਦੀ ਸੰਭਾਵਨਾ ਹੁੰਦੀ ਹੈ। ਤੇ ਇਹਦੀ ਜਿਹੜੀ ਆਪਾਂ ਲਵਾਈ ਹੈ ਝੋਨੇ ਦੀ 15 ਜੂਨ ਤੋਂ ਲੈ ਕੇ 25 ਜੂਨ ਤੱਕ ਕਰਨੀ ਹੁੰਦੀ ਹੈ ਵਧੀਆ ਝਾੜ ਲੈਣ ਦੇ ਲਈ। ਤੇ ਇਸੇ ਤਰ੍ਹਾਂ ਜੇਕਰ ਆਪਾਂ ਪਨੀਰੀ ਦੀ ਬਿਜਾਈ ਦੇਖੀਏ ਇਸ ਹਿਸਾਬ ਨਾਲ, ਕਿਉਂਕਿ ਜਿਹੜੀ ਆਪਾਂ ਪਨੀਰੀ ਦੀ ਬਿਜਾਈ 15 ਮਈ ਤੋਂ ਲੈ ਕੇ ਆਪਾਂ 25 ਮਈ ਤੱਕ ਆਪਾਂ ਬਿਜਾਈ ਕਰ ਸਕਦੇ ਹਾਂ। ਤਾਂ ਇੱਥੇ ਇੱਕ ਗੱਲ ਜ਼ਰੂਰ ਧਿਆਨ ਰੱਖਣਾ ਕਿ ਜੇਕਰ ਆਪਾਂ 15 ਮਈ ਨੂੰ ਆਪਾਂ ਜੇਕਰ ਪਨੀਰੀ ਦੀ ਬਿਜਾਈ ਕਰਦੇ ਹਾਂ, ਤਾਂ ਜਿਹੜੀ ਆਪਣੀ ਪਨੀਰੀ ਦੀ ਉਮਰ ਏ ਆਪਾਂ ਨੂੰ 35 ਦਿਨਾਂ ਤੋਂ ਉੱਪਰ ਨਹੀਂ ਹੋਣ ਦੇਣੀ ਚਾਹੀਦੀ, ਕਿਉਂਕਿ ਜੇਕਰ ਆਪਾਂ ਜਿਵੇਂ ਜਿਵੇਂ ਪਨੀਰੀ ਦੀ ਉਮਰ ਵੱਡੀ ਹੋਈ ਜਾਵੇਗੀ, ਪਨੀਰੀ 35 ਤੋਂ 40 ਦਿਨਾਂ ਤੋਂ ਵੱਧ ਹੋ ਜਾਏਗੀ, ਤਾਂ ਜਿਹੜਾ ਫਿਰ ਇਹਦਾ ਝਾੜ ਘਟਣਾ ਸ਼ੁਰੂ ਹੋ ਜਾਂਦਾ। ਜੇਕਰ ਆਪਾਂ ਵਧੀਆ ਇਹਦੀ ਲਵਾਈ ਦੇਖੀਏ, ਪਨੀਰੀ ਦੀ ਉਮਰ 30 ਤੋਂ 35 ਦਿਨਾਂ ਦੇ ਵਿੱਚ ਜੇਕਰ ਆਪਾਂ ਖੇਤਾਂ ਵਿੱਚ ਪਨੀਰੀ ਪੁੱਟ ਕੇ ਖੇਤ ਵਿੱਚ ਲਗਾ ਦਿੰਦੇ ਹਾਂ, ਤਾਂ ਇਹਦਾ ਝਾੜ ਬਹੁਤ ਵਧੀਆ ਆਵੇਗਾ। 15 ਜੂਨ ਤੋਂ ਲੈ ਕੇ 25 ਜੂਨ ਤੱਕ ਆਪਾਂ ਲਵਾਈ ਕਰਨੀ ਹੈ ਤੇ ਇਸੇ ਤਰ੍ਹਾਂ ਆਪਾਂ 15 ਮਈ ਤੋਂ ਲੈ ਕੇ 25 ਆਪਾਂ ਮਈ ਤੱਕ ਆਪਾਂ ਪਨੀਰੀ ਦੀ ਬਿਜਾਈ ਕਰਾਂਗੇ ਤਾਂ ਬਹੁਤ ਵਧੀਆ ਇਸ ਦਾ ਝਾੜ ਆਊਗਾ। ਤੇ ਜੇਕਰ ਆਪਾਂ ਇਸ ਨੂੰ ਜ਼ਿਆਦਾ ਲੇਟ ਲੈ ਕੇ ਜਾਂਦੇ ਹਾਂ ਤਾਂ ਫਿਰ ਝਾੜ ਵੀ ਘਟੇਗਾ ਤੇ ਬਿਮਾਰੀ ਵੀ ਵੱਧ ਅਟੈਕ ਪਵੇਗਾ। ਤੇ ਇਸੇ ਤਰ੍ਹਾਂ ਜੇਕਰ ਆਪਾਂ ਹੁਣ ਗੱਲ ਕਰੀਏ PR 131 variety, ਜਿਹੜਾ ਕਿ ਇਸ ਵਾਰ ਆਪਣੇ ਪੂਸਾ 44 ਬੰਦ ਹੋਣ ਦੇ ਕਾਰਨ ਆਪਣੇ ਮਾਲਵਾ ਬੈਲਟ ਜਾਂ ਹੋਰ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਏਰੀਆ ਦੇ ਵਿੱਚ ਲੱਗਣ ਜਾ ਰਹੀ ਹੈ, ਕਿਉਂਕਿ ਇਸ ਵਾਰ ਆਪਣੇ ਏਰੀਆ ਦੇ ਵਿੱਚ ਵੀ ਪਹਿਲਾਂ ਪਿਛਲੀ ਵਾਰ 110 ਝੋਨਾ ਬਹੁਤ ਲੱਗਿਆ ਸੀ, ਇਸ ਵਾਰ PR 131 variety ਵੀ ਬਹੁਤ ਜ਼ਿਆਦਾ ਰਕਬੇ ਵਿੱਚ ਲੱਗਣ ਜਾ ਰਹੀ ਹੈ। ਤੇ ਜੇਕਰ ਇਹਦੀ ਵੀ ਆਪਾਂ ਜ਼ਿਆਦਾ ਪਛੇਤੀ ਕਰਦੇ ਹਾਂ ਜਾਂ ਜ਼ਿਆਦਾ ਅਗੇਤੀ ਬਿਜਾਈ ਕਰਾਂਗੇ ਤਾਂ ਇਹਦਾ ਵੀ ਆਪਣਾ ਝਾੜ ਘਟੇਗਾ, ਕਿਉਂਕਿ ਜਿਹੜਾ ਆਪਾਂ ਸਹੀ ਮੌਸਮ ਤੇ ਸਹੀ ਸਮੇਂ ਆਪਾਂ ਜੇਕਰ ਪਨੀਰੀ ਦੀ ਬਿਜਾਈ ਕਰਾਂਗੇ, ਸਹੀ ਸਮੇਂ ਆਪਾਂ ਲਵਾਈ ਕਰਾਂਗੇ ਤਾਂ ਆਪਣਾ ਝਾੜ ਬਹੁਤ ਵਧੀਆ ਆਵੇਗਾ। ਸਭ ਕੁਝ ਮੌਸਮ ਤੇ ਡਿਪੈਂਡ ਹੁੰਦਾ। ਤੇ ਜੇਕਰ ਆਪਾਂ ਹੁਣ ਇਹਦੀ ਆਪਾਂ ਜੇਕਰ ਬਿਜਾਈ ਦੀ ਗੱਲ ਕਰੀਏ, ਆਪਾਂ ਝੋਨੇ ਲਵਾਈ ਦੀ, ਤਾਂ ਇਹਦੀ ਜਿਹੜੀ ਆਪਾਂ ਲਵਾਈ ਕਰਦੇ ਹਾਂ 25 ਜੂਨ ਤੋਂ ਲੈ ਕੇ ਜੇਕਰ ਆਪਾਂ 30 ਜੂਨ ਤੱਕ ਲਵਾਈ ਕਰਦੇ ਹਾਂ, ਤਾਂ ਇਸ ਦੀ ਵੈਸੇ ਆਪਾਂ ਲਵਾਈ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਵੀ ਕਰ ਸਕਦੇ ਹਾਂ। ਜੇਕਰ ਆਪਾਂ ਵਧੀਆ ਝਾੜ ਦਾ ਆਪਾਂ ਸੋਚੀਏ ਤਾਂ 25 ਜੂਨ ਤੋਂ ਲੈ ਕੇ 30 ਜੂਨ ਤੱਕ ਆਪਾਂ ਜੇ ਇਸ ਦੀ ਲਵਾਈ ਕਰਦੇ ਹਾਂ ਤਾਂ ਇਹਦਾ ਜੋ ਬਹੁਤ ਵਧੀਆ ਬੰਪਰ ਝਾੜ ਆਉਣ ਵਾਲਾ ਹੈ। ਤੇ ਇਸੇ ਹਿਸਾਬ ਨਾਲ ਜੇਕਰ ਆਪਾਂ ਪਨੀਰੀ ਦੀ ਬਿਜਾਈ ਵੀ ਆਪਾਂ, ਕਿਉਂਕਿ ਜਿਹੜੀ ਪਨੀਰੀ ਦੀ ਬਿਜਾਈ ਆਪਾਂ ਝੋਨੇ ਦੀ ਲਵਾਈ ਨੂੰ ਦੇਖ ਕੇ ਹੀ ਆਪਾਂ ਕਰਨੀ ਹੁੰਦੀ ਹੈ। ਜੇਕਰ ਹੁਣ 25 ਜੂਨ ਤੋਂ ਲੈ ਕੇ 30 ਜੂਨ ਤੱਕ ਆਪਾਂ ਲਵਾਈ ਕਰਨੀ ਹੈ PR 131 variety ਦੀ, ਤੇ ਇਸ ਹਿਸਾਬ ਨਾਲ ਫਿਰ ਆਪਾਂ ਪਨੀਰੀ ਦੀ ਬਿਜਾਈ ਆਪਾਂ 25 ਮਈ ਤੋਂ ਲੈ ਕੇ 30 ਮਈ ਤੱਕ ਕਰਾਂਗੇ ਤਾਂ ਤਾਂ ਹੀ ਆਪਣੀ ਜਿਹੜੀ ਪਨੀਰੀ ਦੀ ਉਮਰ 30 ਤੋਂ 35 ਦਿਨਾਂ ਦੇ ਵਿੱਚ ਆਪਾਂ ਖੇਤ ਵਿੱਚ ਲਗਾਵਾਂਗੇ। ਕਿਉਂਕਿ ਜੇਕਰ ਇਸ ਵੈਰਾਈਟੀ ਦੀ ਵੀ ਆਪਾਂ ਜੇ ਜ਼ਿਆਦਾ ਉਮਰ ਵੱਡੀ, ਚਾਹੇ ਕੋਈ ਵੀ ਵੈਰਾਈਟੀ ਹੈ, ਜੇਕਰ ਆਪਾਂ ਜ਼ਿਆਦਾ ਉਮਰ ਵੱਡੀ ਦੀ ਪਨੀਰੀ ਲਗਾਵਾਂਗੇ ਤਾਂ ਉਹਦਾ ਝਾੜ ਘਟਣਾ ਹੀ ਘਟਣਾ। ਇਸ ਕਰਕੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ, ਜਿਵੇਂ ਜਿਹੜੀ ਵੀ ਵੈਰਾਈਟੀ ਲਾਉਣੀ ਹੈ 30 ਤੋਂ 35 ਦਿਨ, ਜਿਵੇਂ 140 ਦਿਨ ਤੱਕ ਆਪਣਾ ਵੈਰਾਈਟੀਆਂ ਪੱਕਣ ਵਾਲੀਆਂ ਨੇ, ਜਾਂ ਜਿਹੜੀ ਆਪਣੀ ਹੁਣ PR 126 variety ਉਹ ਘੱਟ ਸਮਾਂ ਲੈਂਦੀ ਹੈ, ਉਹਦੀ ਆਪਾਂ 20 ਦਿਨਾਂ ਤੋਂ ਲੈ ਕੇ 25 ਦਿਨਾਂ ਤੱਕ ਜੇਕਰ ਆਪਾਂ ਪਨੀਰੀ ਲਗਾਉਣੇ ਆ ਤਾਂ ਬਹੁਤ ਵਧੀਆ ਝਾੜ ਆਉਂਦਾ। ਤੇ ਇਸੇ ਤਰ੍ਹਾਂ ਜਿਹੜੀ ਆਪਣੀ PR 131 variety ਹੈ, ਇਹਦਾ ਆਪਣਾ 25 ਮਈ ਤੋਂ ਲੈ ਕੇ 30 ਮਈ ਤੱਕ ਜੇਕਰ ਆਪਾਂ ਪਨੀਰੀ ਦੀ ਬਿਜਾਈ ਕਰਦੇ ਹਾਂ ਤੇ 25 ਜੂਨ ਤੋਂ ਲੈ ਕੇ 30 ਜੂਨ ਤੱਕ ਆਪਾਂ ਲਵਾਈ ਕਰਦੇ ਹਾਂ ਤਾਂ ਬਹੁਤ ਵਧੀਆ ਝਾੜ ਆਵਾ। ਬਾਕੀ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜੇ ਕਿ ਜਿਹੜੀ ਪਨੀਰੀ ਦੀ ਉਮਰ ਹੈ 30 ਤੋਂ 35 ਦਿਨਾਂ ਦੇ ਵਿਚਕਾਰ ਹੋਵੇ, 35 ਦਿਨਾਂ ਤੋਂ ਵੱਧ ਨਾ ਕੋਸ਼ਿਸ਼ ਕਰੋ ਕਿ ਜੇ ਪਨੀਰੀ ਆਪਣੇ ਖੇਤਾਂ ਵਿੱਚ ਨਾ ਲਗਾਓ। ਹੱਦ ਤੋਂ ਹੱਦ ਆਪਾਂ 40 ਦਿਨਾਂ ਤੋਂ ਵੱਧ ਤਾਂ ਪਨੀਰੀ ਆਪਣੇ ਖੇਤ ਵਿੱਚ ਨਹੀਂ ਲਗਾਉਣੀ, ਕਿਉਂਕਿ ਜੇਕਰ ਇਸ ਤਰ੍ਹਾਂ ਲਾਉਣੇ ਆ ਤਾਂ ਆਪਣਾ ਝਾੜ ਬਹੁਤ ਘਟੇਗਾ। ਕਿਉਂਕਿ ਜਿੰਨੀਆਂ ਵੀ ਵੈਰਾਈਟੀਆਂ ਨੇ, ਜੇਕਰ ਸਹੀ ਸਮੇਂ ਆਪਾਂ ਪਨੀਰੀ ਦੀ ਬਿਜਾਈ ਤੇ ਲਵਾਈ ਆਪਾਂ ਕਰਦੇ ਹਾਂ ਖੇਤ ਵਿੱਚ ਤਾਂ ਬਹੁਤ ਵਧੀਆ ਆਪਾਂ ਨੂੰ ਝਾੜ ਮਿਲ ਸਕਦਾ ਹੈ। ਭਾਵੇਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਭਾਵੇਂ ਆਪਾਂ ਨੂੰ 15 ਜੂਨ ਕਿਉਂ ਨਾ ਮਿਲ ਜਾਵੇ ਝੋਨਾ ਲਾਉਣ ਦੀ, ਜੇਕਰ 15 ਜੂਨ ਤੋਂ ਸ਼ੁਰੂ ਕਰਨਾ ਤੇ ਫਿਰ ਆਪਾਂ Supreme 110 ਨੂੰ ਸ਼ੁਰੂ ਕਰੋ। ਤੇ ਜੇਕਰ ਆਪਾਂ 25 ਤੱਕ ਜਾਂਦੇ ਹਾਂ, 25 ਤੋਂ ਬਾਅਦ ਤਾਂ ਫਿਰ ਆਪਾਂ ਨੂੰ PR 131 variety ਜੇਕਰ 25 ਤੋਂ ਬਾਅਦ ਲਗਾਉਣੇ ਆ ਜਾਂ 25 ਦੇ ਲਗਭਗ ਆਸ-ਪਾਸ ਲਗਾਉਣੇ ਆ ਤਾਂ ਬਹੁਤ ਵਧੀਆ ਆਪਾਂ ਨੂੰ ਝਾੜ ਦੇਖਣ ਨੂੰ ਮਿਲੇਗਾ। ਇਹ ਪਿਛਲੇ ਆਪਣੇ ਦੋ ਜਿਹੜੇ ਯਾਨੀ ਕਿ 2-3 ਸਾਲਾਂ ਦੇ ਤਜਰਬੇ ਕੀਤੇ ਹੋਏ ਨੇ ਇਸ ਝਾੜ ਤੇ ਆਪਣੇ ਇਹਨਾਂ ਦੋਨਾਂ ਵੈਰਾਈਟੀਆਂ ਦੇ ਉੱਤੇ, ਤੇ ਦੋਨਾਂ ਵੈਰਾਈਟੀਆਂ ਦਾ ਸਹੀ ਸਮਾਂ ਇਹੋ ਹੈ ਜੇਕਰ ਆਪਾਂ ਵਧੀਆ ਝਾੜ ਲੈਣਾ ਹੈ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਾਕੀ 30 ਤੋਂ 35 ਦਿਨ ਦੀ ਪਨੀਰੀ ਵੱਡੀ ਨਾ ਹੋਣ ਦਿਓ, ਜੇਕਰ ਇਸ ਤੋਂ ਵੱਡੀ ਹੋਵੇਗੀ ਤਾਂ ਝਾੜ ਆਪਣਾ ਘਟੇਗਾ ਹੀ ਘਟੇਗਾ, ਚਾਹੇ ਜਿੰਨੀਆਂ ਵੀ ਮਰਜ਼ੀ ਸਪਰੇਹਾਂ ਕਰ ਲਓ। ਜੇਕਰ ਆਪਾਂ ਪਨੀਰੀ ਵੱਡੀ ਉਮਰ ਦੀ ਲਗਾਉਣੇ ਆ, ਸਹੀ ਸਮੇਂ ਆਪਾਂ ਪਨੀਰੀ ਦੀ ਬਿਜਾਈ ਨਹੀਂ ਕਰਦੇ, ਸਹੀ ਸਮੇਂ ਆਪਾਂ ਲਵਾਈ ਨਹੀਂ ਕਰਦੇ ਤਾਂ ਆਪਣਾ ਝਾੜ ਘਟੇਗਾ ਹੀ ਘਟੇਗਾ। ਧੰਨਵਾਦ।